ਗੌਰਮੈਂਟ ਨਸ਼ਾ ਕਿੱਥੋਂ ਬੰਦ ਕਰ ਦੂ? ਨਸ਼ਾ ਆਪ ਵੇਚਦੇ ਆ ਗੌਰਮੈਂਟ। ਗੌਰਮੈਂਟ ਨਸ਼ਾ ਵੇਚਦੀ ਹੈ। ਪਹਿਲਾਂ ਵਾਲੀਆਂ ਗੌਰਮੈਂਟਾਂ ਵੇਚਦੀਆਂ ਰਹੀਆਂ ਸ਼ਰਾਬ, ਇਹ ਗੌਰਮੈਂਟ ਸ਼ਰਾਬ ਵੇਚਦੀ ਹੈ। ਤੇ ਫਿਰ ਨਸ਼ਾ ਵੇਚਣ ਵਾਲੇ ਦੀ ਨਸ਼ਾ ਬੰਦ ਕਰਨ ਦੀ ਨੀਅਤ ਹੋ ਸਕਦੀ ਹੈ? ਨਹੀਂ ਹੁੰਦੀ, ਕਦੇ ਵੀ ਨਹੀਂ ਹੁੰਦੀ। ਇਹ ਇਸ ਨਸ਼ੇ ਚੋਂ ਇਹਨਾਂ ਨੂੰ ਬਹੁਤ ਪੈਸਾ ਬਣਦਾ। ਪੈਸੇ ਦੇ ਕਾਰਨ ਹੀ ਇਹ ਨਸ਼ਾ ਵੇਚੀ ਜਾਂਦੇ ਆ। ਸ਼ਰਾਬ ਦਾ ਨਸ਼ਾ ਨਸ਼ਾ ਹੀ ਹੈ, ਇਹ ਨਸ਼ਾ ਨਹੀਂ। ਇਹ ਸ਼ਰਾਬ ਦੇ ਨਸ਼ੇ ਤੇ ਲੱਗ ਗਏ ਆ ਲੋਕ, ਉਹਨਾਂ ਦੇ ਘਰਾਂ ਦੇ ਵਿੱਚ ਲੜਾਈਆਂ ਪੈਂਦੀਆਂ ਜਦੋਂ ਸ਼ਰਾਬ ਪੀ ਕੇ ਆਉਂਦਾ ਅਗਲਾ ਕਿਸੇ ਦੇ। ਜਿਹੜੇ ਘਰੇ ਸ਼ਰਾਬੀ ਆ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ ਵੀ ਇਹ ਸ਼ਰਾਬੀ ਕੀ ਹੁੰਦਾ ਹੈ, ਕਿਵੇਂ ਸਾਂਭਿਆ ਜਾਂਦਾ ਅਗਲੇ ਦੇ ਘਰੇ ਜਿਹਦੇ ਹੈਗੇ ਆ। ਜਿਹਦੇ ਪੱਕੇ ਸ਼ਰਾਬੀ ਹੈ, ਬਹੁਤੇ ਤਾਂ ਥੋੜ੍ਹੀ ਪੀਂਦੇ ਆ, ਉਹ ਤਾਂ ਠੀਕ ਨੇ। ਤੇ ਜਿਹੜੀ ਇਹ ਗੌਰਮੈਂਟ ਹੈ, ਇਹ ਆਉਣ ਵਾਲੇ ਸਮੇਂ ਵਿੱਚ ਜੇ ਬੰਦ ਕਰ ਦੇ, ਆਉਣ ਵਾਲੀ ਪੀੜ੍ਹੀ ਲੱਗੇ ਹੀ ਨਾ ਸ਼ਰਾਬ ਤੇ, ਕੰਟਰੋਲ ਹੋ ਜੇ। ਤੇ ਇਹ ਗੌਰਮੈਂਟ ਨਸ਼ਾ ਤਾਂ ਆਪ ਵੇਚਦੀ ਹੈ, ਇਹ ਨਸ਼ਾ ਪੈਸੇ ਕਰਕੇ ਹੀ ਵੇਚੀ ਜਾਂਦੇ ਆ ਵੀ ਪੈਸਾ ਕਮਾਉਣਾ। ਤੇ ਲੋਕਾਂ ਦੇ ਘਰ ਖਰਾਬ ਹੋਈ ਜਾਂਦੇ। ਲੋਕਾਂ ਨੂੰ ਜਦੋਂ ਕੋਈ ਸ਼ਰਾਬੀ ਪੀ ਕੇ ਲੜ ਪੈਂਦਾ ਹੈ ਤਾਂ ਫਿਰ ਉਹਨਾਂ ਨੂੰ ਥਾਣੇ ਕਚਹਿਰੀਆਂ ਤੱਕ ਵੀ ਜਾਣਾ ਪੈਂਦਾ ਹੈ, ਥਾਣੇ ਕਚਹਿਰੀਆਂ ਦੇ ਕੇਸ 'ਚ ਵੀ ਜਾਣਾ ਪੈਂਦਾ। ਬਹੁਤ ਵੱਧਦੇ ਨੇ ਥਾਣੇ ਕਚਹਿਰੀਆਂ ਦੇ ਕੇਸ ਵੀ ਇਹਦੇ ਨਾਲ। ਤੇ ਇਹ ਗੌਰਮੈਂਟ ਇੱਧਰ ਧਿਆਨ ਨਹੀਂ ਦਿੰਦੇ, ਨਾ ਪਿਛਲੀਆਂ ਗੌਰਮੈਂਟਾਂ ਨੇ ਧਿਆਨ ਦਿੱਤਾ ਤੇ ਨਾ ਹੁਣ ਵਾਲੀ, ਕਿਉਂਕਿ ਇੱਧਰੋਂ ਪੈਸਾ ਬਣਦਾ। ਇਹਨੂੰ ਹਟਾਉਣ ਵਾਲੀ ਤਾਂ ਨੀਅਤ ਹੀ ਨਹੀਂ ਕਿਸੇ ਦੀ। ਕੋਈ ਗੌਰਮੈਂਟ ਆਈ ਹੈ ਪਹਿਲਾਂ ਅਕਾਲੀਆਂ ਦੀ, ਕਾਂਗਰਸੀਆਂ ਦੀ, ਕਿਸੇ ਦੀ ਵੀ ਆਈ ਹੈ ਗੌਰਮੈਂਟ, ਕੋਈ ਨੀਅਤ ਨਹੀਂ ਇਹਦੇ ਬਾਰੇ ਹਟਾਉਣ ਬਾਰੇ। ਵਧਾਉਣ ਬਾਰੇ ਭਾਵੇਂ ਹੋਵੇ, ਇਹਨਾਂ ਨੇ ਵਧਾਈ ਹੈ ਹੁਣ ਵਾਲਿਆਂ ਨੇ। ਵਧਾਉਣ ਬਾਰੇ ਕਹਿੰਦੇ ਸੀ ਵੀ ਠੇਕੇ ਤੇ ਸਸਤੀ ਕਰ ਦਿਆਂਗੇ, ਇਹ ਤਾਂ ਸੁਣਿਆ ਸੀਗਾ। ਤੇ ਇਹ ਨਹੀਂ ਦੇਖਿਆ ਵੀ ਲੋਕਾਂ ਦੇ ਘਰਾਂ ਦੇ ਵਿੱਚ ਲੜਾਈ ਪਊ, ਲੋਕਾਂ ਦੇ ਘਰਾਂ ਦੇ ਵਿੱਚ ਲੜਾਈ ਪਊ। ਜਿਹਦੇ ਘਰਾਂ ਦੇ ਵਿੱਚ ਸ਼ਰਾਬੀ ਹੈਗੇ ਆ, ਉਹਨਾਂ ਨੂੰ ਪਤਾ ਹੈ, ਉਹਨਾਂ ਦਾ ਹਾਲ ਪੁੱਛ ਕੇ ਦੇਖੋ, ਸਰਵੇ ਕਰਕੇ ਦੇਖੋ ਤੁਸੀਂ।